ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਵੀ ਐਸਸੀ ਸਮਾਜ ਤੇ ਹਰ ਰੋਜ਼ ਕੋਈ ਨਾ ਕੋਈ ਅੱਤਿਆਚਾਰ ਦੀ ਵੀਡੀਓ, ਰੌਲਾ ਰੱਪਾ ਸਾਹਮਣੇ ਆਉਂਦਾ ਹੀ ਰਹਿੰਦਾ ਹੈ ਤੇ ਹਰ ਰੋਜ਼ ਸਾਡੇ ਐਸਸੀ ਸਮਾਜ ਦੇ ਲੀਡਰਾਂ ਨੂੰ, ਆਗੂਆਂ ਨੂੰ, ਲੀਡਰਾਂ ਨੂੰ ਨਹੀਂ ਕਹਿ ਸਕਦੇ, ਆਗੂਆਂ ਨੂੰ, ਜਿਹੜੇ ਜਥੇਬੰਦੀਆਂ ਦੇ ਆਗੂ ਆ, ਉਹਨਾਂ ਨੂੰ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ, ਆਪਣੇ ਆਪ ਕੰਮਾਂ ਕਾਰਾਂ ਨੂੰ ਛਿੱਕਿਆਂ ਤੇ ਛੱਡ ਟੰਗ ਕੇ ਤੇ ਐਸਸੀ ਸਮਾਜ ਦੀ ਮਦਦ ਲਈ ਜਾਣਾ ਪੈਂਦਾ। ਤੇ ਇੱਥੇ ਪਹਿਲਾਂ ਤਾਂ ਮੈਂ ਇਹ ਸਾਡੇ ਜਿਹੜੇ ਅੱਤਿਆਚਾਰ ਹੋ ਰਹੇ ਆ, ਇਹ ਕਹਿੰਦੇ ਵੀ ਜਿਹੜੀ ਹਰ ਸੁੱਖ ਦੀ ਚਾਬੀ ਆ ਜਿਹੜੀ, ਉਹ ਉਸ ਤਾਲੇ ਨੂੰ ਲੱਗਦੀ ਆ ਜਿਹਨੂੰ ਸਿਆਸਤ ਕਹਿੰਦੇ ਆ, ਪੋਲੀਟੀਸ਼ਨ ਕਹਿੰਦੇ ਆ, ਜਾਂ ਕਹਿ ਲਓ ਵੀ ਕਿਸੇ ਵੱਡੇ ਅਹੁਦੇ ਤੇ ਬਿਰਾਜਮਾਨ ਹੋਣ ਨਾਲ ਉਹ ਜਿੰਦਾ ਖੁੱਲ੍ਹਦਾ ਹੈ, ਉਹਦੀ ਚਾਬੀ ਆ ਜਿਹੜੀ ਉਹ ਆ ਸੱਤਾ। ਤੇ ਜਿਹੜੇ ਸਾਡੇ ਸੱਤਾ ਦਾ ਆਨੰਦ ਮਾਣ ਰਹੇ ਲੀਡਰ ਆ, ਉਹਨਾਂ ਨੇ ਆਪਦੇ ਆਪ ਨੂੰ ਸੇਫ ਰੱਖ ਕੇ ਤੇ ਆਪਦੇ ਐਸਸੀ ਸਮਾਜ ਨੂੰ ਵਰਗਲਾ ਕੇ, ਵੋਟਾਂ ਲੈ ਕੇ, ਪਦਾਂ ਤੇ ਬਹਿ ਕੇ, ਉਦੋਂ ਬਾਅਦ ਚ ਐਸਸੀ ਸਮਾਜ ਦੀ ਸਾਰ ਲੈਣੀ ਬਿਲਕੁਲ ਛੱਡ ਦਿੱਤੀ ਆ। ਤੇ ਸਾਡੇ ਐਸਸੀ ਸਮਾਜ ਦਾ ਭਲਾ ਓਨਾ ਚਿਰ ਨਹੀਂ ਹੋਣਾ ਜਿੰਨਾ ਚਿਰ ਉਹ ਰਾਜਨੀਤੀ ਨੂੰ ਸਮਝਦੇ ਨਹੀਂ, ਰਾਜਨੀਤਿਕ ਤੌਰ ਤੇ ਵਿਚਰਦੇ ਨਹੀਂ, ਰਾਜਨੀਤੀ ਦੇ ਵਿੱਚ ਚਾਚਿਆਂ ਦੇ ਜਾਂ ਚਾਚਿਆਂ ਦੇ ਪੁੱਤਾਂ ਦੇ ਕਹਿਣ ਤੋਂ ਬਿਨਾਂ ਵੋਟ ਵੱਲ ਧਿਆਨ ਨਹੀਂ ਦਿੰਦੇ। ਵੋਟ ਜਿਹੜੀ ਤੁਹਾਡੀ ਆਪਦੀ ਮਰਜ਼ੀ ਆ, ਤੁਸੀਂ ਆਪਦੀ ਮਰਜ਼ੀ ਨਾਲ ਨਹੀਂ ਜਿੰਨਾ ਚਿਰ ਪਾਉਣੀ ਸ਼ੁਰੂ ਕਰਦੇ ਜਾਂ ਕਿਸੇ ਲਾਲਚ ਤੋਂ ਪਰੇ ਹੋ ਕੇ ਨਹੀਂ ਵੋਟ ਪਾਉਣਾ ਸ਼ੁਰੂ ਕਰਦੇ, ਓਨਾ ਚਿਰ ਤੁਹਾਡੀ ਇਹੀ ਦੁਰਦਸ਼ਾ ਰਹਿਣੀ ਆ। ਕਿੰਨਾ ਕੁ ਚਿਰ ਤੁਹਾਡੇ ਆਗੂ ਤੁਹਾਡੇ ਇਹਨਾਂ ਦੁੱਖਾਂ ਦੀਆਂ ਘੜੀਆਂ ਦੇ ਵਿੱਚ ਡਾਂਗਾਂ ਫੜ ਕੇ ਤੁਹਾਡੇ ਨਾਲ ਖੜਦੇ ਰਹਿਣ? ਕੀ ਤੁਸੀਂ ਆਪਦੇ ਆਪ ਤੇ ਨਿਰਭਰ ਹੋਣਾ ਪਸੰਦ ਨਹੀਂ ਕਰਦੇ? ਕੀ ਤੁਹਾਨੂੰ ਇਹੋ ਜਿਹੀਆਂ ਕੀ ਮਜਬੂਰੀਆਂ? ਸਾਡੇ ਗੁਰੂ ਸਾਹਿਬ ਵੀ ਇਹੀ ਸਮਝਾਉਂਦੇ ਦੁਨੀਆ ਤੋਂ ਰੁਖਸਤ ਹੋ ਗਏ, ਸਾਡੇ ਪੀਰ ਪੈਗੰਬਰ ਵੀ ਇਹੀ ਵੀ ਆਪਦੀ ਲੜਾਈ ਸਾਨੂੰ ਆਪ ਲੜਨੀ ਪੈਣੀ ਆ, ਸਾਡੇ ਨਾਲ ਕਿਸੇ ਨੇ ਨਹੀਂ ਖੜਨਾ। ਤੇ ਮੈਂ ਐਸਸੀ ਸਮਾਜ ਨੂੰ ਬੇਨਤੀ ਕਰਦਾ ਵੀ ਆਪਦੀ ਦਸ਼ਾ ਤੇ ਦਿਸ਼ਾ ਨੂੰ ਸੁਧਾਰਨ ਵਾਲੇ ਪਾਸੇ ਹੋਵੋ। ਕਿਸੇ ਤੇ ਨਿਰਭਰ ਹੋ ਕੇ ਆਪਾਂ ਕਿੰਨਾ ਕੁ ਟਾਈਮ ਜ਼ਿੰਦਗੀ ਕੱਢਾਂਗੇ? ਜਿਵੇਂ ਸਾਡੇ ਕਿਸਾਨ ਭਰਾ ਆਪਣੀਆਂ ਜਥੇਬੰਦੀਆਂ ਦਾ ਸਾਥ ਦੇ ਕੇ, ਪਾਲ ਬੇਸ਼ੱਕ ਉਹ ਪਾਰਟੀ ਕਿਸੇ ਨਾਲ ਵੀ ਖੜ੍ਹੇ ਆ, ਪਾਰਟੀ ਨੂੰ ਵੋਟ ਉਹਨਾਂ ਦੀ ਪੈਂਦੀ ਆ, ਪਾਰਟੀਆਂ ਦੇ ਆਗੂ ਵੀ ਆ, ਪਰ ਸਭ ਤੋਂ ਪਹਿਲਾਂ ਆਪਦੇ ਜਥੇਬੰਦੀਆਂ ਨੂੰ ਪਹਿਲ ਦੇ ਕੇ ਜਥੇਬੰਦੀਆਂ ਮਜ਼ਬੂਤ ਕਰਦੇ ਆ, ਉਹਨਾਂ ਨੂੰ ਫੰਡਿੰਗ ਕਰਕੇ ਉਹਨਾਂ ਨੂੰ ਇੰਨਾ ਪੈਰਾਂ ਸਿਰ ਕਰਦੇ ਆ। ਜਦੋਂ ਕਿਸੇ ਐਸ ਉਹਨਾਂ ਦੇ ਸਮਾਜ ਦੇ ਕਿਸੇ ਆਗੂ ਤੇ ਦਿੱਕਤ ਆਉਂਦੀ ਆ ਤਾਂ ਸਾਰੇ ਇਕੱਠੇ ਹੋ ਕੇ ਉਸ ਦਿੱਕਤ ਦਾ ਸਾਹਮਣਾ ਕਰਦੇ ਆ। ਤੇ ਮੈਂ ਐਸਸੀ ਸਮਾਜ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੀ ਲਾਮਬੰਦ ਹੋਵੋ, ਜਥੇਬੰਦੀਆਂ ਦੇ ਨਾਲ ਖੜੋ ਆਉਣ ਵਾਲੇ ਟਾਈਮ ਦੇ ਵਿੱਚ, ਨਹੀਂ ਤਾਂ ਤੁਸੀਂ ਕਿੰਨਾ ਕੁ ਟਾਈਮ ਇਹੀ ਤਸ਼ੱਦਦ ਸਹੀ ਜਾਓਗੇ, ਕਿੰਨਾ ਕੁ ਟਾਈਮ ਤੁਸੀਂ ਐਸੇ ਤਰ੍ਹਾਂ ਕਿਸੇ ਦੇ ਮੁਹਤਾਜ ਹੋ ਕੇ ਜ਼ਿੰਦਗੀ ਬਿਤਾਓਗੇ। ਸੋ ਸਾਰਿਆਂ ਨੂੰ ਬੇਨਤੀ ਆ, ਸਭ ਤੋਂ ਪਹਿਲਾਂ ਵੋਟ ਵੋਟ ਤੁਸੀਂ ਹੁਣ ਜਿਵੇਂ ਹੁਣ ਆ ਰਹੇ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ, ਇਹਨਾਂ ਇਲੈਕਸ਼ਨਾਂ ਦੇ ਵਿੱਚ ਸਰਪੰਚੀ ਤੁਸੀਂ ਕੱਢ ਲਈ ਆ, ਸਰਪੰਚੀ ਤੋਂ ਬਿਨਾਂ ਹੋਰ ਬਹੁਤ ਇਲੈਕਸ਼ਨ ਕੱਢ ਚੁੱਕੇ ਆ, ਐਮ ਐਲ ਏ ਐਮ ਪੀ ਦੇ ਇਲੈਕਸ਼ਨ ਕੱਢ ਚੁੱਕੇ ਆ। ਜਿਹੜੇ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੀ ਆ, ਇਹਦੇ 'ਚ ਹੀ ਤੁਸੀਂ ਆਪਦੀ ਪਾਵਰ ਦਿਖਾ ਸਕਦੇ ਆ। ਕਿਸੇ ਦੀਆਂ ਗੱਲਾਂ 'ਚ ਆ ਕੇ, ਕਿਸੇ ਤੇ ਨਿਰਭਰ ਹੋ ਕੇ ਵੋਟ ਨਾ ਪਾਇਆ ਜੋ। ਇਹ ਦੇਖੋ ਕਿਹੜਾ ਤੁਹਾਡੇ ਨਾਲ ਧੱਕਾ ਕਰਦਾ, ਕਿਹੜਾ ਤੁਹਾਡੇ ਨਾਲ ਖੜਦਾ। ਪਹਿਲੀ ਗੱਲ, ਤੁਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਇਕੱਤਰ ਹੋ ਕੇ, ਹਰ ਪਿੰਡ ਹਰ ਸ਼ਹਿਰ ਦੇ ਵਿੱਚ ਇੱਕ ਜਗ੍ਹਾ ਤੇ ਇਕੱਤਰ ਹੋ ਕੇ ਆਪਦਾ ਆਪਦੀ ਕੋਈ ਰਣਨੀਤੀ ਬਣਾਓ, ਉਹਦੇ ਮੁਤਾਬਕ ਆਪਦਾ ਹੀ ਕੋਈ ਭਰਾ ਜਿਹੜਾ ਖੜਾ ਕਰਕੇ ਉਹਨੂੰ ਕਾਮਯਾਬ ਕਰਨ ਵਾਲੇ ਪਾਸੇ ਆਓ, ਨਹੀਂ ਤਾਂ ਤੁਹਾਡੀ ਦਸ਼ਾ ਤੇ ਦਿਸ਼ਾ ਕਦੇ ਨਹੀਂ ਸੁਧਰ ਸਕਦੀ। ਸੋ ਚਿੰਤਤ ਰਹਿੰਦੇ ਆ ਆਪਣੇ ਸਮਾਜ ਲਈ, ਕਿਉਂਕਿ ਹਰ ਸਮਾਜ ਆਪਦੇ ਸਮਾਜ ਲਈ ਚਿੰਤਤ ਹੁੰਦਾ ਤੇ ਸਾਡਾ ਵੀ ਫਰਜ਼ ਬਣਦਾ। ਸੋ ਹਰ ਇੱਕ ਨੂੰ ਬੇਨਤੀ ਆ, ਇੱਕ ਮੰਚ ਤੇ ਇਕੱਤਰ ਹੋ ਕੇ, ਖਾਸ ਕਰਕੇ ਰਾਜਨੀਤਿਕ ਪਾਰਟੀਆਂ ਨਾਲੋਂ ਵੀ ਜੇ ਆਪਾਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਏ ਉਹਨਾਂ ਦੇ ਨਾਲ ਖੜੀਏ ਤਾਂ ਆਪਾਂ ਨੂੰ ਕਿਸੇ ਤੋਂ ਕੁਝ ਸਿੱਖਣ ਦੀ ਲੋੜ ਨਹੀਂ ਪੈਣੀ, ਆਪਦੀ ਆਪ ਸਿਖਾਉਣ ਵਾਲੇ ਬਣ ਜਾਂਗੇ। ਸੋ ਐਸਸੀ ਫਰੰਟ ਪੰਜਾਬ ਤੁਹਾਡੀ ਆਪਣੀ ਜਥੇਬੰਦੀ ਆ, ਇਹਦੇ ਨਾਲ ਜੁੜ ਕੇ ਆਪਦੀ ਦਸ਼ਾ ਤੇ ਦਿਸ਼ਾ ਵੱਲ ਧਿਆਨ ਦੇਵੋ, ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।